ਇਹ ਜ਼ਰਾ ਕੁਝ ਜ਼ਿਆਦਾ ਬੋਲੇ ਨੇ ਭਾਈ ਸਾਹਿਬ ਢਿੰਗਰਾ ਸਾਹਿਬ ਸਾਡੀ ਬੱਚੀ ਬਾਰੇ। ਇਸ ਦਾ ਰੋਲ ਬਹੁਤ ਮੁਸ਼ਕਿਲ ਰੋਲ ਸੀ। ਮੈਂ ਅਜੇ ਨਹੀਂ ਕਹਿਣਾ ਚਾਹੀਦਾ ਸੀ ਮੈਨੂੰ, ਕਿਉਂਕਿ ਤੁਸੀਂ ਦੇਖਦੇ ਤੁਹਾਨੂੰ ਸਮਝ ਚ ਆਉਂਦਾ। ਬਟ ਐਜ the role ਹੈ। ਇਸ ਰੋਲ ਨੂੰ ਨਿਭਾਣਾ, ਇੱਕ ਇਨੋਸੈਂਸ ਵੀ ਹੈ ਇਸ ਦੇ ਰੋਲ ਦੇ ਵਿੱਚ, ਇੱਕ ਜ਼ਿੱਦ ਵੀ ਹੈ ਇਸ ਦੇ ਰੋਲ ਦੇ ਵਿੱਚ, ਇੱਕ ਲਾਡਪਨਾ ਵੀ ਹੈ। ਤੇ ਇਹ ਜ਼ਰਾ ਜਿਹਾ ਵੀ ਰੋਲ ਬਿਫਰ ਜਾਏ, ਬਲਕਿ ਮੈਂ ਕ੍ਰੈਡਿਟ ਦਿਆਂਗਾ ਰਾਜੀਵ ਨੂੰ ਕਿ ਉਹਨੇ ਕਿਸ ਤਰ੍ਹਾਂ ਇਸ ਰੋਲ ਨੂੰ ਅੱਗੇ ਪਿੱਛੇ ਨਾ ਹੋਵੇ, ਕਿਸ ਤਰ੍ਹਾਂ ਰੋਕਿਆ, ਹਰ ਸਵਾਲ ਦਾ ਜਵਾਬ ਦਿੱਤਾ, ਆਪਣੇ ਆਪ ਨੂੰ ਥਕਾਇਆ ਵੀ। ਇਹਨੇ ਵੀ ਘੱਟ ਨਹੀਂ ਕੀਤਾ, ਇਹਨੇ ਸਾਨੂੰ ਸਭ ਨੂੰ ਥਕਾਇਆ। ਬਟ ਇਵੈਂਚੁਅਲੀ ਜੋ ਰੋਲ ਨਿਕਲ ਕੇ ਆਇਆ ਹੈ, तो वो एक ਰਿਲੇਸ਼ਨਸ਼ਿਪ, वो एक कहानी कि जिसमें मुझे एक बहुत ही ਮੇਜਰ